ਸਤਿ ਸ਼੍ਰੀ ਅਕਾਲ, Daily Post Punjabi ਦੇਖ ਰਹੇ ਹੋ, ਮੈਂ ਗਗਨ ਸ਼ੁਕਲਾ। ਹੋਲੀ ਦਾ ਦਿਨ ਹੈ, ਤਿਉਹਾਰ ਦਾ ਦਿਨ ਹੈ, ਪਰ ਹੋਲੀ ਵਾਲੇ ਦਿਨ ਦੇਖੋ ਕਿੱਡਾ ਵੱਡਾ ਹਾਦਸਾ ਜਿਹੜਾ ਵਾਪਰਿਆ। ਤਾਂ ਤਸਵੀਰਾਂ ਦੇਖ ਸਕਦੇ ਹੋ ਤੁਸੀਂ ਇਸ ਵੇਲੇ ਗੱਡੀ ਦੇ ਹਾਲਾਤ ਕੀ ਨੇ। ਤਾਂ ਤਸਵੀਰਾਂ ਦੇਖ ਸਕਦੇ ਹੋ ਤੁਸੀਂ ਕਿ ਕਿਸ ਤਰ੍ਹਾਂ ਇਸ ਵੇਲੇ ਗੱਡੀ ਖੜੀ ਆ, ਗੱਡੀ ਪਲਟ ਕੇ ਪੁਲ ਤੋਂ ਨੀਚੇ ਵੀ ਡਿੱਗ ਸਕਦੀ ਸੀ, ਪਰ ਤਸਵੀਰ ਦੇਖੋ ਤੁਸੀਂ, ਇਹ ਦਰਖਤ ਦੇ ਵਜ੍ਹਾ ਕਰਕੇ ਗੱਡੀ ਜਿਹੜੀ ਇਸ ਵੇਲੇ ਨਾਲ ਬਚ ਗਈ। ਸਭ ਤੋਂ ਚੰਗੀ ਗੱਲ ਇਹ ਰਹੀ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਤਾਂ ਤਸਵੀਰਾਂ ਦੇਖੋ, ਤਾਂ ਚਸ਼ਮਦੀਦਾਂ ਨਾਲ ਗੱਲ ਵੀ ਕਰਨ ਦੀ ਕੋਸ਼ਿਸ਼ ਕਰਦਾ। ਤੁਸੀਂ ਇੱਥੇ ਹੀ ਸੀਗੇ ਜਦ ਇਹ ਹਾਦਸਾ ਹੋਇਆ?
ਉੱਥੇ ਤੇ ਭੱਜੇ ਆ ਅਸੀਂ।
ਹੈ?
ਉੱਥੇ ਤੇ ਭੱਜੇ ਆ।
ਹਾਂ।
ਉਹ ਉੱਥੇ ਤੇ ਭੱਜ ਕੇ ਆਏ ਆ, ਉਹ ਮਾਸਟਰ ਦੀਆਂ ਦੁਕਾਨਾਂ ਕੋਲ ਤੇ।
ਅੱਛਾ, ਕਿਵੇਂ ਹੋਇਆ ਇਹ ਹਾਦਸਾ?
ਇੱਕ ਕੁਛ ਨਹੀਂ ਤਾਂ ਮੂਹਰੇ ਹੈਗਾ। ਉਹ ਇੱਧਰ ਤੇ ਕਹਿੰਦਾ ਵੀ ਬਿੱਲੀ ਸੀ ਵਿੱਚ।
ਹਾਂ, ਗੱਡੀ ਦੇ ਵਿੱਚ?
ਬਿੱਲੀ ਗੱਡੀ ਦੇ ਵਿੱਚ।
ਹਾਂ।
ਉਹ ਕਹਿੰਦਾ ਮੈਂ ਨਿਆਣੇ ਨਾਲ ਚੱਕਤਾ ਰੌਲਾ।
ਹਾਂ।
ਉਹ ਹੱਥ ਘੁੰਮ ਗਿਆ ਉਹਦਾ।
ਅੱਛਾ, ਤੁਹਾਡਾ ਪਿੰਡ ਕਿਹੜਾ ਹੈ?
ਆਰਾਮਗੜ੍ਹ ਆ।
ਅੱਛਾ, ਬਿੱਲੀ ਕਰਕੇ ਇਹ ਹਾਦਸਾ ਹੋਇਆ?
ਹਾਂ।
ਸੱਟ ਤਾਂ ਨਹੀਂ ਲੱਗੀ ਕਿਸੇ?
ਸੱਟ ਨਹੀਂ ਲੱਗੀ। ਉਹ ਘਰ ਆਏ ਦੇਖ ਲਓ ਜਾ ਕੇ, ਉਹ ਸਾਹਮਣੇ ਘਰ ਨਹੀਂ, ਉੱਥੇ ਜਾ ਕੇ ਦੇਖ ਲਓ।
ਸਾਰੇ ਉੱਥੇ ਹੀ ਬੈਠੇ ਆ?
ਉੱਥੇ ਹੀ ਆ।
ਤਾਂ ਤਸਵੀਰ ਦੇਖੋ, ਨੌਜਵਾਨ ਜਿਹੜੇ ਨੇ, ਰੋਸ਼ਨ, ਇਹ ਤਸਵੀਰ ਦਿਖਾਓ ਤਾਂ ਕਿੰਨਾ ਇਸ ਵੇਲੇ ਜਿਹੜਾ ਵੱਡਾ ਹਾਦਸਾ ਹੋਇਆ। ਸਭ ਨਾਲੋਂ ਚੰਗੀ ਗੱਲ ਹੈ ਕਿ ਜਾਨੀ ਨੁਕਸਾਨ ਹੋਣ ਤੋਂ ਵੱਡਾ ਬਚਾ ਰਹਿ ਗਿਆ। ਤਾਂ ਦੇਖੋ ਤੁਸੀਂ, ਕਹਿੰਦੇ ਗੱਡੀ ਦੇ ਵਿੱਚ ਇਹਨਾਂ ਚਸ਼ਮਦੀਦ ਬਜ਼ੁਰਗਾਂ ਦਾ ਕਹਿਣਾ ਕਿ ਗੱਡੀ 'ਚ ਬਿੱਲੀ ਸੀਗੀ ਜਿਸ ਦੇ ਕਾਰਨ ਹੋਇਆ। ਪਰ ਇੱਕ ਹੋਰ ਚੀਜ਼ ਦਿਖਾਉਣਾ ਤੁਸੀਂ, ਪ੍ਰਸ਼ਾਸਨ ਕਿਆ ਕਰ ਰਿਹਾ। ਤਾਂ ਦੇਖੋ, ਆਹ ਦੇਖੋ, ਜਦੋਂ ਬ੍ਰਿਜ ਖਤਮ ਹੁੰਦਾ ਤਾਂ ਉਸ ਤੋਂ ਬਾਅਦ ਇਹ ਫੈਂਸਿੰਗ ਹੁੰਦੀ ਆ ਤਾਂ ਕਿ ਇਹ ਡਿਵਾਈਡਰ ਆ ਜਿਹੜੇ ਆਉਣ ਵਾਲੇ ਬਚਤ ਰਹਿ ਸਕੇ, ਪਰ ਸਿਰੇ ਤੋਂ ਸਿਰੇ ਤੱਕ ਮੈਨੂੰ ਲੱਗਦਾ ਕੋਈ ਡਿਵਾਈਡਰ ਨਹੀਂ ਹੈਗਾ। ਨਾ ਇੱਥੇ ਕੋਈ ਡਿਵਾਈਡਰ ਹੈ, ਨਾ ਅੱਗੇ। ਆ ਦੇਖੋ ਕਿਆ ਹਾਲ ਹੈ, ਕਿਵੇਂ ਲੋਕ, ਕਿਵੇਂ ਗੱਡੀਆਂ ਬਚਣਗੀਆਂ, ਕਿਵੇਂ ਲੋਕ ਬਚ ਸਕਦੇ ਨੇ। ਉਸ ਤੋਂ ਬਾਅਦ ਇੱਥੇ ਵੀ ਕੋਈ ਡਿਵਾਈਡਰ ਨਹੀਂ ਹੈਗਾ। ਆ ਸੁੱਕੇ ਦਰਖਤ ਨੇ ਜਿਹੜੀ ਇਹ ਇਹਨਾਂ ਲੋਕਾਂ ਦੀ ਜਾਨ ਬਚਾਈ ਆ। ਤਾਂ ਤਸਵੀਰ ਦੇਖੋ ਕਿਸ ਤਰ੍ਹਾਂ ਜਿਹੜੇ ਪਰਖੱਚੇ ਨੇ ਉਹ ਗੱਡੀ ਦੇ ਉੱਡ ਚੁੱਕੇ ਨੇ। ਜਾਨੀ ਨੁਕਸਾਨ ਤੋਂ ਵੱਡਾ ਬਚਾ ਰਿਹਾ, ਪਰਮਾਤਮਾ ਦਾ ਸ਼ੁਕਰ ਹੈ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਤਾਂ ਤਸਵੀਰ ਦੇਖੋ, ਇਹ ਸਿੱਧੀਆਂ ਤਸਵੀਰਾਂ ਦਿਖਾ ਰਿਹਾ ਤੁਹਾਨੂੰ, ਪਰਖੱਚੇ ਜਿਹੜੇ ਗੱਡੀ ਦੇ ਉੱਡੇ ਨੇ। ਤਾਂ ਦੇਖੋ ਇਹ ਕੀ ਕਹਿਣਾ ਚਾਹੁੰਦੇ ਹੋ ਜੀ?
ਡਿਵਾਈਡਰ ਜ਼ਰੂਰੀ ਹੈ ਜੀ ਨਾ, ਉਧਰਲੀ ਸਾਈਡ ਹੈ, ਅਗਰ ਹੇਠਾਂ ਕੋਈ ਹੁੰਦਾ, ਹੇਠਾਂ ਵੀ ਜਾਨ ਹੋ ਸਕਦੀ ਸੀ ਕਿਸੇ ਦੀ।
ਨਹੀਂ, ਅਗਰ ਦੇਖੋ, ਅਗਰ ਇਹ ਘੱਟੋ ਘੱਟ ਇੱਥੋਂ 20 ਫੁੱਟ ਨੀਚੇ ਗੱਡੀ ਨੇ ਡਿੱਗਣਾ ਸੀਗਾ, ਅਗਰ ਕਿੱਡਾ ਵੱਡਾ ਹੋਰ ਨੁਕਸਾਨ ਹੋਣਾ ਸੀ।
ਉਹ ਇਹ ਤਾਂ ਪੇੜਾਂ ਨੇ ਬਚਾਓ ਕਰਿਆ ਜੀ।
PWD department ਕੀ ਕਰ ਰਿਹਾ, ਸਮਝ ਨਹੀਂ ਆ ਰਿਹਾ ਹੈ।
ਰੋਡ ਤਾਂ ਜਮਾਂ ਹੀ ਉਹ ਹੈ ਜੀ, ਪਰਾਂ ਵੀ ਟੁੱਟਿਆ ਹੋਇਆ ਜੀ ਰੋਡ, ਡਿਪਾਰਟਮੈਂਟ ਦੇਖ ਹੀ ਨਹੀਂ ਰਿਹਾ ਜੀ ਇੱਧਰ ਤਾਂ। ਸਾਰੇ ਪਾਸੇ ਇਹੀ ਹਾਲ ਹੈ ਜੀ।
ਇਹ ਦੇਖੋ, ਤਸਵੀਰ ਦੇਖੋ, ਇਹ ਤਸਵੀਰਾਂ ਇਹ ਸ਼੍ਰੀ ਚਮਕੌਰ ਸਾਹਿਬ ਮੋਰਿੰਡਾ ਮਾਰਗ ਦੀਆਂ ਤਸਵੀਰਾਂ ਨੇ। ਇਹ SYL ਨਹਿਰ ਤੇ ਬਣੇ ਪੁਲ ਦੀਆਂ ਤਸਵੀਰਾਂ ਨੇ। ਤਾਂ ਦੇਖੋ, SYL ਨਹਿਰ ਦੇ ਪੁਲ ਤੇ ਵੱਡਾ ਹਾਦਸਾ ਹੋਇਆ। ਤਾਂ ਹੋਰ ਦਿਖਾਓ ਰੋਸ਼ਨ, ਥੋੜਾ ਵਾਈਡ ਕਰਕੇ ਪਿੱਛੋਂ ਤਸਵੀਰਾਂ ਦਿਖਾਓ ਇਹ, ਤਾਂ ਕਿ ਦੱਸ ਸਕੀਏ ਕਿ ਕਿੱਡਾ ਵੱਡਾ ਜਿਹੜਾ ਇਹ ਹਾਦਸਾ ਹੋਇਆ। ਦੇਖੋ, ਇੱਥੋਂ ਇਹ ਤਸਵੀਰ ਦਿਖਾਓ, ਕਿੰਨਾ ਵੱਡਾ ਇਹ ਹਾਦਸਾ ਹੈ। ਚੰਗੀ ਗੱਲ ਹੈ ਕਿ ਕਿਸੇ ਦੀ ਜਾਨੀ ਨੁਕਸਾਨ ਨਹੀਂ ਹੋਇਆ। ਪਰਮਾਤਮਾ ਦਾ, ਵਾਹਿਗੁਰੂ ਦਾ ਸ਼ੁਕਰਾਨਾ ਹੈ ਕਿ ਕੋਈ ਜਾਨੀ ਨੁਕਸਾਨ ਹੋਣ ਤੋਂ ਵੱਡਾ ਬਚਾ ਰਹਿ ਗਿਆ। ਤਾਂ ਦੇਖੋ, ਇਹ ਤਸਵੀਰ ਦੇਖੋ, ਗੱਡੀ ਦੇ ਪਰਖੱਚੇ ਕਿਸ ਤਰ੍ਹਾਂ ਉੱਡੇ ਨੇ।